ਪੰਜ ਸਾਹਿਬ ਦਰਸ਼ਨ ਰਾਣੀ ਪਿੰਡ ਅੱਲਾ ਤੋਂ ਅਸੀਂ ਅੱਗੇ ਬੀਬੀ ਜੀ ਦਾ ਸੰਯੋਗ ਕੀਤਾ ਸੀਗਾ, ਹੁਣ ਵੀ ਕਰਾਂਗੇ। ਪਵਨ ਟੀਨੂੰ ਬਹੁਤ ਵੱਧ ਤੋਂ ਵੱਧ ਵੋਟਾਂ ਨਾਲ ਜਿਤਾਵਾਂਗੇ। ਕੇਜਰੀਵਾਲ ਜਿੰਦਾਬਾਦ, ਝਾੜੂ ਜਿੰਦਾਬਾਦ, ਬੀਬੀ ਜਿੰਦਾਬਾਦ।
ਟੀਨੂ ਜੀ ਆਏ ਨੇ ਅੱਜ, ਕਿੱਦਾਂ ਦਾ ਹੁੰਗਾਰਾ ਮਿਲਿਆ?
ਅਸੀਂ ਹੁੰਗਾਰਾ ਕੀ ਆ, ਅਸੀਂ ਚੱਕ ਦੇਂਗੇ ਕੰਮ ਨੂੰ।
ਚੱਕ ਦੇਣੇ ਕੰਮ ਨੂੰ।
ਹੋਰ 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 ਕੀ ਆ, ਉਹ ਪਹਿਲਾਂ ਤਾਂ ਸਾਰਾ ਟਿਕ ਗਿਆ, ਉਹ ਹੋਰ।
ਕਿੰਨਾ ਕੁ ਚੱਕ ਦੇਣਾ ਜੀ? ਚੱਕ ਦੇਣੇ ਕੰਮ ਨੂੰ। ਪਿੱਟ ਗਿਆ। ਅੱਛਾ ਜੀ। ਇਹ ਟੀਨੂ ਜੀ ਕੀ ਸਵਰਨਗੇ, ਕੀ ਲੱਗਦਾ ਤੁਹਾਨੂੰ?
ਜਿੱਤੂਗਾ, ਜਿੱਤੂਗਾ, ਕਿੱਦਾਂ ਨਹੀਂ ਹੋਰ।
ਜਿੱਤੂਗਾ ਜੀ? ਕਿਸ ਤਰ੍ਹਾਂ ਜਿੱਤੂਗਾ? ਇੱਕ ਬੜਕ ਮਾਰ ਕੇ ਦਿਖਾ ਦਿਓ।
ਬੜ ਕੇ।
ਇੱਥੇ ਰੱਖ।
ਜਲੰਧਰ ਲੋਕ ਸਭਾ ਵਿੱਚ ਡਿਵੈਲਪਮੈਂਟ ਕਰਾਉਣੀ ਹੈ, ਪਿੰਡਾਂ 'ਚ ਪਾਣੀ ਦੇ ਨਿਕਾਸ, ਚੰਗੇ ਸਕੂਲ ਬਣਾਉਣੇ ਆ, ਆਮ ਆਦਮੀ ਕਲੀਨਿਕ ਬਣਾਉਣੀ ਆ। ਖਾਸ ਕਰਕੇ ਜਲੰਧਰ 'ਚ ਰੁਜ਼ਗਾਰ ਦਾ ਮੁੱਦਾ ਹੈ ਜੀ। ਅਸੀਂ ਬੇਰੁਜ਼ਗਾਰੀ ਨੂੰ ਦੂਰ ਕਰਨ ਲਈ, ਰੁਜ਼ਗਾਰ ਦਿਵਾਉਣ ਲਈ ਪੰਜਾਬ ਸਰਕਾਰ ਨੇ ਹੁਣ ਤੱਕ ਤਰਤਾਲੀ ਹਜ਼ਾਰ ਨੌਕਰੀਆਂ ਆਮ ਪਰਿਵਾਰਾਂ ਨੂੰ ਬਿਨਾਂ ਸਿਫਾਰਿਸ਼, ਬਿਨਾਂ ਰਿਸ਼ਵਤ ਦੇ ਦਿੱਤੀਆਂ। ਆਮ ਆਦਮੀ ਪਾਰਟੀ ਦੇ ਦੋ ਸਾਲ ਦੇ ਕੰਮ ਬਹੁਤ ਅੱਛੇ ਆ। ਨੱਬੇ ਪਰਸੈਂਟ ਲੋਕਾਂ ਦਾ ਬਿਜਲੀ ਦਾ ਬਿੱਲ ਜ਼ੀਰੋ ਆ ਔਰ ਕਿਸਾਨਾਂ ਨੂੰ ਇੱਕ ਵੀ ਲੀਟਰ ਡੀਜ਼ਲ ਨਹੀਂ ਬਾਲਣਾ ਪਿਆ। ਬਹੁਤ ਵਧੀਆ ਲੋਕੀ ਸਹਿਯੋਗ ਕਰ ਰਹੇ।
ਨੂਰਮਹਿਲ ਦੇ ਵਿੱਚ ROADSHOWNURmahal ਤੋਂ ਹੁੰਦਾ ਹੋਇਆ ਅਸੀਂ ਕੋਈ ਬਾਰਾਂ ਸਾਡੇ ਸਟਾਪ ਅੱਗੇ ਨੇ। ਅਸੀਂ ਤਕਰੀਬਨ ਤਕਰੀਬਨ ਪੂਰਾ ਨੂਰਮਹਿਲ ਦਾ ਬਲਾਕ ਜਿਹੜਾ ਉਹ ਕਵਰ ਕਰ ਰਹੇ ਹਾਂ ਪਵਨ ਸ਼੍ਰੀ ਪਵਨ ਪਵਨ ਕੁਮਾਰ ਟੀਨੂੰ ਜੀ ਦੇ ਹੱਕ ਦੇ ਵਿੱਚ, ਤੇ ਪਵਨ ਕੁਮਾਰ ਟੀਨੂੰ ਜੀ ਆਪ ਖੁਦ ਇਸ ਜਿਹੜੀ ਆ ਰੋਡ ਸ਼ੋਅ ਦੀ ਅਗਵਾਈ ਕਰ ਰਹੇ ਆ।
ਆਮ ਆਦਮੀ ਪਾਰਟੀ ਦੇ ਪਵਨ ਟੀਨੂ ਜੀ ਨੂਰਮਹਿਲ ਦੇ ਵਿੱਚ ਅੱਜ ਰੋਡ ਸ਼ੋਅ ਕੱਢਣ ਜਾ ਰਹੇ ਨੇ। ਇੱਕ ਭਾਰੀ ਇਕੱਠ ਦੇ ਨਾਲ ਰੋਡ ਸ਼ੋਅ ਕੱਢਿਆ ਜਾ ਰਿਹਾ ਵਾ, ਜਿਸ ਦੇ ਵਿੱਚ ਮੈਡਮ ਐਮਐਲਏ ਇੰਦਰਜੀਤ ਕੌਰ ਮਾਨ ਅਤੇ ਬਹੁਤ ਸਾਰੇ ਸਾਥੀ ਹਿੱਸਾ ਲੈ ਰਹੇ ਨੇ। ਆਓ ਤੁਹਾਨੂੰ ਵੀ ਦਿਖਾਉਂਦੇ ਹਾਂ ਇਸ ਰੋਡ ਸ਼ੋਅ ਦੀਆਂ ਤਸਵੀਰਾਂ।
ਜਲੰਧਰ ਲੋਕ ਸਭਾ ਵਿੱਚ ਡਿਵੈਲਪਮੈਂਟ ਕਰਾਉਣੀ ਹੈ, ਪਿੰਡਾਂ 'ਚ ਪਾਣੀ ਦੇ ਨਿਕਾਸ, ਚੰਗੇ ਸਕੂਲ ਬਣਾਉਣੇ ਆ, ਆਮ ਆਦਮੀ ਕਲੀਨਿਕ ਬਣਾਉਣੀ ਆ। ਖਾਸ ਕਰਕੇ ਜਲੰਧਰ 'ਚ ਰੁਜ਼ਗਾਰ ਦਾ ਮੁੱਦਾ ਆ।
ਜੀ।
ਮੋਦੀ ਸਾਹਿਬ ਨੇ ਕਿਹਾ ਸੀ ਵੀ ਹਰ ਸਾਲ ਦੋ ਕਰੋੜ ਨੌਕਰੀਆਂ ਦੇਣੀਆਂ, ਉਹ ਨਹੀਂ ਨਹੀਂ ਮਿਲੀਆਂ।
ਜੀ।
ਤੇ ਅੱਜ ਹਰ ਸੈਕਸ਼ਨ ਕੇਂਦਰ ਸਰਕਾਰ ਦੇ ਖਿਲਾਫ ਹੈ ਤੇ ਅਸੀਂ ਬੇਰੁਜ਼ਗਾਰੀ ਨੂੰ ਦੂਰ ਕਰਨ ਲਈ, ਰੁਜ਼ਗਾਰ ਦਿਵਾਉਣ ਲਈ ਪੰਜਾਬ ਸਰਕਾਰ ਨੇ ਹੁਣ ਤੱਕ ਤਰਤਾਲੀ ਹਜ਼ਾਰ ਨੌਕਰੀਆਂ ਆਮ ਪਰਿਵਾਰਾਂ ਨੂੰ ਬਿਨਾਂ ਸਿਫਾਰਿਸ਼, ਬਿਨਾਂ ਰਿਸ਼ਵਤ ਦੇ ਦਿੱਤੀਆਂ ਤੇ ਹੁਣ ਅਗਲੇ ਦੋ ਸਾਲ 'ਚ ਵੀ ਲੱਖਾਂ ਨੌਕਰੀ ਜਿਹੜੀ ਆ ਉਹ ਦਿੱਤੀ ਜਾਣੀ ਆ। ਸ਼ਹਿਰਾਂ ਦਾ ਵਿਕਾਸ ਵੀ ਕਰਨਾ ਆ ਤੇ ਭਾਈਚਾਰਕ ਸਾਂਝ ਜਿਹੜੀ ਆ ਉਹ ਮੁੱਖ ਆਮ ਆਦਮੀ ਪਾਰਟੀ ਦਾ ਮੁੱਖ ਏਜੰਡਾ ਹੈ।
ਆਮ ਆਦਮੀ ਪਾਰਟੀ ਵੱਲੋਂ ਆਮ ਕਲੀਨਿਕ ਵੀ ਬਣਾਏ ਗਏ, ਸਮਾਰਟ ਸਕੂਲ ਵੀ ਬਣਾਏ ਗਏ ਨੇ, ਰੋਜ਼ਗਾਰ ਬਹੁਤ ਸਾਰਿਆਂ ਨੂੰ ਮਿਲਿਆ ਹੋਏਗਾ।
ਹਾਂਜੀ, ਆਮ ਆਦਮੀ ਕਲੀਨਿਕ ਦਾ ਬਹੁਤ ਫਾਇਦਾ ਆ। ਅੱਸੀ ਤਰ੍ਹਾਂ ਦੀਆਂ ਦਵਾਈਆਂ ਜਿਹੜੀਆਂ ਉਹ ਮਿਲਦੀਆਂ ਮੁਫਤ ਤੇ ਟੈਸਟ ਫ੍ਰੀ ਹੁੰਦੇ ਆ। ਫਿਰ ਵੱਡੇ ਹਸਪਤਾਲਾਂ 'ਚ C T scan, M R I ਸਿਰਫ ਬਾਰਾਂ ਸੌ ਰੁਪਏ 'ਚ ਹੁੰਦੀ ਹੈ। ਜਿਹੜੀ ਵੱਡੇ ਹਸਪਤਾਲ 'ਚ ਤੁਸੀਂ ਜਾਓਗੇ ਸਕੈਨ ਸੈਂਟਰ 'ਚ, ਉਹ ਸੱਤ ਅੱਠ ਹਜ਼ਾਰ ਰੁਪਈਆ ਲੱਗਦਾ ਹੈ। ਹਾਲੇ ਹੋਰ ਬਹੁਤ ਕੁਝ ਕਰਨਾ ਆ। ਦੇਖੋ, ਜਦੋਂ ਰਾਜ ਸੱਤਾ 'ਚ ਬੈਠੇ ਲੋਕ ਇਮਾਨਦਾਰ ਹੋਣਗੇ ਤੇ ਲੋਕਾਂ ਲਈ ਖਜ਼ਾਨੇ ਦਾ ਮੂੰਹ ਖੁੱਲੂਗਾ ਤੇ ਖਜ਼ਾਨਾ ਕਦੀ ਖਾਲੀ ਨਹੀਂ ਹੋਊਗਾ। ਕਾਂਗਰਸ ਵੇਲੇ, ਦੂਜੀਆਂ ਪਾਰਟੀਆਂ ਵੇਲੇ ਖਜ਼ਾਨਾ ਵੀ ਖਾਲੀ ਹੋ ਜਾਂਦਾ ਸੀ ਤੇ ਉਹ ਖਜ਼ਾਨੇ ਦੇ ਵਿੱਚ ਚੋਰ ਮੋਰੀਆਂ ਸੀ, ਵੱਡੇ ਵੱਡੇ ਘਰਾਣਿਆਂ ਨੂੰ ਹੀ ਸਾਰਾ ਖਜ਼ਾਨਾ ਚਲੇ ਜਾਂਦਾ ਸੀ। ਹੁਣ ਆਮ ਲੋਕਾਂ ਨੇ ਰਲ ਮਿਲ ਕੇ ਇਹ ਪਾਰਟੀ ਨੂੰ ਬਣਾਇਆ, ਸਾਰੇ ਪੰਜਾਬੀਆਂ ਨੇ। ਸੋ ਇਹ ਸਾਰੇ ਪੰਜਾਬੀਆਂ ਦੀ ਤਰੱਕੀ ਵਾਸਤੇ, ਭਾਈਚਾਰਕ ਸਾਂਝ ਵਾਸਤੇ, ਖੁਸ਼ਹਾਲੀ ਵਾਸਤੇ ਕੰਮ ਕਰ ਰਹੀ ਹੈ। ਲੋਕਾਂ ਨੂੰ ਇਹਦੀ ਸਪੋਰਟ ਕਰਨੀ ਚਾਹੀਦੀ ਹੈ।
ਨਕੋਦਰ ਹਲਕੇ ਨੂੰ ਜਾਂ ਜਲੰਧਰ ਹਲਕੇ ਨੂੰ ਕੀ ਮੈਸੇਜ ਦੇਣਾ ਚਾਹੋਗੇ ਜੀ?
ਮੇਰੀ ਬੇਨਤੀ ਆ ਵੀ ਆਪਾਂ ਸਰਕਾਰ ਦੀ ਮਦਦ ਕਰੀਏ ਤੇ ਸਰਕਾਰ ਨੇ ਹਾਲੇ ਬਹੁਤ ਕੰਮ ਕਰਨੇ ਆ ਤੇ ਬਾਕੀ ਪਾਰਟੀਆਂ ਜਿਹੜੀਆਂ ਆ ਉਹ ਕੋਈ ਕੰਮ ਨਹੀਂ ਕਰ ਸਕਦੀਆਂ। ਉਹ ਰੌਲਾ ਪਾ ਸਕਦੀਆਂ, ਉਹ ਕ੍ਰਿਟੀਸਾਈਜ਼ ਕਰ ਸਕਦੀਆਂ, ਲੇਕਿਨ ਉਹ ਕੰਮ ਨਹੀਂ ਕੋਈ ਵੀ ਕਰ ਸਕਦੀਆਂ, ਕਿਉਂਕਿ ਨਾ ਤਾਂ ਉਹਨਾਂ ਦੀ ਕੇਂਦਰ 'ਚ ਸਰਕਾਰ ਆ ਤੇ ਨਾ ਹੀ ਉਹਨਾਂ ਦੀ ਪੰਜਾਬ 'ਚ ਸਰਕਾਰ ਹੈ। ਆ ਜਾਓ ਭਾਜੀ, ਵਿੱਚ ਆ ਜਾਓ।
ਜੀ।
ਤੇ ਇਸ ਕਰਕੇ ਜਲੰਧਰ ਦੇ ਲੋਕਾਂ ਨੂੰ ਮੇਰੀ ਬੇਨਤੀ ਆ ਕਿ ਉਹ ਆਮ ਆਦਮੀ ਪਾਰਟੀ ਨੂੰ, ਭਗਵੰਤ ਸਿੰਘ ਮਾਨ ਜੀ ਨੂੰ ਤੇ ਅਰਵਿੰਦ ਕੇਜਰੀਵਾਲ ਜੀ, ਜਿਹੜੇ ਦੇਸ਼ ਵਿੱਚ ਕਰਪਸ਼ਨ ਤੇ ਭ੍ਰਿਸ਼ਟਾਚਾਰ ਔਰ ਸਾਫ਼ ਸੁਥਰੀ ਰਾਜਨੀਤੀ ਵਾਸਤੇ ਉਸ ਆਏ ਆ, ਉਹਨਾਂ ਨੂੰ ਸਹਿਯੋਗ ਕਰਨਾ ਚਾਹੀਦਾ।
ਅਰਵਿੰਦ ਕੇਜਰੀਵਾਲ ਵੀ ਜਿਸ ਤਰ੍ਹਾਂ ਬਾਹਰ ਆ ਚੁੱਕੇ, ਉਹ ਵੀ ਚੋਣ ਪ੍ਰਚਾਰ ਕਰਨਗੇ ਜੀ ਹੁਣ।
ਹਾਲਾਂਕਿ ਬੀਜੇਪੀ ਨੇ ਉਹਨਾਂ ਨੂੰ ਬਾਹਰ ਨਹੀਂ ਆਉਣ ਦਿੱਤਾ, ਜੇਲ੍ਹ 'ਚ ਬੰਦ ਕੀਤਾ ਸੀ। ਹੁਣ ਅੱਧਾ ਇਲੈਕਸ਼ਨ ਹੋ ਚੁੱਕਾ ਹੈ। ਹੁਣ ਮਾਨਯੋਗ ਸੁਪਰੀਮ ਕੋਰਟ ਨੇ ਉਹਨਾਂ ਨੂੰ ਬੇਲ ਦਿੱਤੀ ਆ ਕੁਝ ਦਿਨਾਂ ਦੀ, ਤੇ ਨਰਿੰਦਰ ਮੋਦੀ ਜੀ ਉਹਨਾਂ ਤੋਂ ਹੀ ਘਬਰਾਉਂਦੇ ਆ, ਹੋਰ ਨਹੀਂ ਕਿਸੇ ਤੋਂ ਘਬਰਾਉਂਦੇ।
ਪਵਨ ਟੀਨੂੰ ਜੀ ਰੋਡ ਸ਼ੋਅ ਕੱਢਣ ਜਾ ਰਹੇ ਨੇ। ਨੂਰਮਹਿਲ ਸ਼ਹਿਰ ਦੀਆਂ ਤਸਵੀਰਾਂ ਦਿਖਾ ਰਹੇ ਹਾਂ, ਨੂਰਮਹਿਲ ਤੋਂ ਤਸਵੀਰਾਂ ਤੁਹਾਨੂੰ ਜਿਹੜੀਆਂ ਏਕਤਾ ਲਹਿਰ ਤੇ ਦਿਖਾ ਰਹੇ ਹਾਂ। ਪਵਨ ਟੀਨੂੰ ਜੀ, ਆਮ ਆਦਮੀ ਪਾਰਟੀ ਦਾ ਕੈਂਡੀਡੇਟ। ਸਰ, ਸਵਾਗਤ ਹੈ ਤੁਹਾਡਾ ਏਕਤਾ ਲਹਿਰ ਨੂੰ।
ਬਹੁਤ ਬਹੁਤ ਧੰਨਵਾਦ ਏਕਤਾ ਚੈਨਲ ਦਾ, ਨੂਰਮਹਿਲ ਦੇ ਸਾਰੇ ਬਾਜ਼ਾਰ ਦਾ ਬਹੁਤ ਬਹੁਤ ਧੰਨਵਾਦ। ਤੇ ਆਮ ਆਦਮੀ ਪਾਰਟੀ ਨੇ ਦੋ ਸਾਲ ਦੇ ਕੰਮ ਬਹੁਤ ਅੱਛੇ ਆ, ਨੱਬੇ ਪਰਸੈਂਟ ਲੋਕਾਂ ਦਾ ਬਿਜਲੀ ਦਾ ਬਿੱਲ ਜ਼ੀਰੋ ਆ ਔਰ ਕਿਸਾਨਾਂ ਨੂੰ ਇੱਕ ਵੀ ਲੀਟਰ ਡੀਜ਼ਲ ਨਹੀਂ ਬਾਲਣਾ ਪਿਆ। ਬਹੁਤ ਵਧੀਆ ਲੋਕੀ ਸਹਿਯੋਗ ਕਰ ਰਹੇ, ਬਹੁਤ ਅੱਛਾ ਹੁੰਗਾਰਾ ਮਿਲ ਰਿਹਾ ਸਾਰੇ ਪਾਸਿਓਂ।
ਕੀ ਰਿਸਪੌਂਸ ਮਿਲ ਰਿਹਾ ਜੀ? ਜੀ
ਬਾਤ ਆ ਕਿਉਂਕਿ ਲਹਿਰ ਬਹੁਤ ਆ, ਲੋਕ ਭਗਵੰਤ ਸਿੰਘ ਮਾਨ ਜੀ, ਅਰਵਿੰਦ ਕੇਜਰੀਵਾਲ ਸਾਹਿਬ ਨੂੰ ਸਪੋਰਟ ਕਰ ਰਹੇ ਪੂਰੇ ਦੇਸ਼ 'ਚ।
ਹਾਂ ਜੀ ਜੀ ਲਹਿਰ।
ਇਹ ਇੱਕ ਲਹਿਰ ਆ ਅਸਲ 'ਚ ਭ੍ਰਿਸ਼ਟਾਚਾਰ ਦੇ ਖਿਲਾਫ ਸਾਫ਼ ਸੁਥਰੀ ਰਾਜਨੀਤੀ ਲਈ, ਤੇ ਲੋਕ ਆਪ ਮੁਹਾਰੇ ਜਿਹੜੇ ਆ ਇਸ ਲਹਿਰ ਨੂੰ ਹੋਰ ਮਜ਼ਬੂਤ ਕਰਨਾ ਚਾਹੁੰਦੇ ਆ, ਤੇ ਅਸੀਂ ਸੇਵਾ ਕਰਾਂਗੇ ਸਾਰੇ ਜਲੰਧਰ ਦੀ। ਤੇ ਮੈਂ ਏਕਤਾ ਟੀਵੀ ਦਾ ਵੀ ਬਹੁਤ ਬਹੁਤ ਧੰਨਵਾਦ।
ਬਹੁਤ ਸਤਿ ਸ੍ਰੀ ਅਕਾਲ ਮੈਡਮ।
ਸਤਿ ਸ਼੍ਰੀ ਅਕਾਲ ਢਿੰਗਰਾ ਸਾਹਿਬ।
ਆਈ ਰੋਡ ਸ਼ੋਅ ਕੱਢਿਆ ਜਾ ਰਿਹਾ ਜੀ ਪਵਨ ਟੀਨੂੰ ਵੱਲੋਂ ਨੂਰ ਮਹਿਲ ਦੇ ਵਿੱਚ।
ਜੀ ਬਿਲਕੁਲ, ਨੂਰਮਹਿਲ ਦੇ ਵਿੱਚ ROADSHOWNURmahal ਤੋਂ ਹੁੰਦਾ ਹੋਇਆ ਅਸੀਂ ਕੋਈ ਬਾਰਾਂ ਸਾਡੇ ਸਟਾਪ ਅੱਗੇ ਨੇ, ਅਸੀਂ ਤਕਰੀਬਨ ਤਕਰੀਬਨ ਪੂਰਾ ਨੂਰਮਹਿਲ ਦਾ ਬਲਾਕ ਜਿਹੜਾ ਉਹ ਕਵਰ ਕਰ ਰਹੇ ਹਾਂ ਪਵਨ ਸ਼੍ਰੀ ਕਵਨ ਪਵਨ ਕੁਮਾਰ ਟੀਨੂੰ ਜੀ ਦੇ ਹੱਕ ਦੇ ਵਿੱਚ। ਤੇ ਪਵਨ ਕੁਮਾਰ ਟੀਨੂੰ ਜੀ ਆਪ ਖੁਦ ਇਸ ਜਿਹੜੀ ਆ ਰੋਡ ਸ਼ੋਅ ਦੀ ਅਗਵਾਈ ਕਰ ਰਹੇ ਆ ਔਰ ਬਹੁਤ ਵਧੀਆ ਰਿਸਪੌਂਸ ਮਿਲ ਰਿਹਾ, ਬੜੀ ਖੁਸ਼ੀ ਹੋ ਰਹੀ ਹੈ। ਬਹੁਤ ਹੁੰਮ ਹੁਮਾ ਕੇ, ਤੁਸੀਂ ਸੋਚ ਹੀ ਨਹੀਂ ਸਕਦੇ ਕਿ ਰੋਡ ਸ਼ੋਅ ਦੇ ਵਿੱਚ ਸ਼ਾਮਲ ਹੋਣ ਵਾਸਤੇ ਇੰਨਾ ਉਤਸ਼ਾਹ ਲੋਕਾਂ ਦੇ ਵਿੱਚ। ਤੁਸੀਂ ਦੇਖ ਰਹੇ ਆ ਚਾਰ ਪੰਜ ਸੌ ਮੁੰਡਾ ਬਾਈਕਾਂ ਤੇ ਲੈ ਕੇ ਤੁਰਿਆ ਫਿਰਦਾ, ਪਿੱਛੇ ਗੱਡੀਆਂ, ਉਸ ਤੋਂ ਪਿੱਛੇ ਮੇਰੇ ਖਿਆਲ ਅੱਸੀ ਨੱਬੇ ਟਰੈਕਟਰ ਨੇ, ਔਰ ਬੜੀ ਉਤਸ਼ਾਹ ਦੇ ਨਾਲ ਜਿਹੜਾ ਉਹ ਰੋਡ ਸ਼ੋਅ ਜਿਹੜਾ ਨਿਕਲ
ਪਵਨ ਟੀਨੂੰ ਜੀ ਛੋਟੇ ਤੋਂ ਛੋਟੇ ਆਮ ਆਦਮੀ ਨਾਗਰਿਕ ਨੂੰ ਵੀ ਮਿਲ ਰਹੇ ਆ। ਦੇਖਿਆ ਇੱਕ ਮੋਚੀ ਨੂੰ ਬੈਠ ਕੇ ਉਹਨਾਂ ਨਾਲ ਗੱਲਬਾਤ ਕੀਤੀ ਇਹਨਾਂ ਨੇ।
ਰਿਹਾ। ਬਿਲਕੁਲ ਜੀ, ਪਹਿਲੀ ਗੱਲ ਤਾਂ ਆਮ ਆਦਮੀ ਪਾਰਟੀ ਦੀ ਇਹ ਖਾਸੀਅਤ ਆ, ਔਰ ਜਿਹੜਾ ਇਸ ਤਸੀਰ ਦਾ ਬੰਦਾ, ਕਿਉਂਕਿ ਅਸੀਂ ਧੋਖਾ ਖਾਏ ਹੋਏ ਲੋਕ ਆ, ਅਸੀਂ ਹੁਣ ਉਸ ਤਸੀਰ ਦਾ ਬੰਦਾ ਹੈ ਜਿਹੜਾ ਜ਼ਮੀਨੀ ਲੈਵਲ ਤੇ ਲੋਕਾਂ ਨੂੰ ਪਿਆਰ ਕਰਦਾ ਹੋਵੇ, ਉਹਨਾਂ ਨੂੰ ਸਤਿਕਾਰ ਦਿੰਦਾ ਹੋਵੇ, ਉਹਨਾਂ ਦੇ ਦੁੱਖ ਸੁੱਖ ਸਮਝਦਾ ਹੋਵੇ। ਔਰ ਬੜੀ ਮੇਰਾ ਖਿਆਲ ਹੈ ਵੀ ਪਾਰਖੂ ਅੱਖ ਦੇ ਨਾਲ ਸੀਐਮ ਸਾਹਿਬ ਨੇ ਇੱਕ ਧੋਖੇ ਤੋਂ ਬਾਅਦ ਅਸੀਂ ਇਹਨਾਂ ਨੂੰ ਚੁਣਿਆ ਤੇ ਲੋਕ ਜਨਤਾ ਇਹਨਾਂ ਨੂੰ ਚੁਣਨ ਵਾਸਤੇ ਤਿਆਰ ਆ। ਬਸ ਅਸੀਂ ਇੱਕ ਜੂਨ ਦੀ ਤਿਆਰੀ ਕਰ ਰਹੇ
ਨਕੋਦਰ ਹਲਕੇ ਨੂੰ ਕੀ ਮੈਸੇਜ ਦੇਣਾ ਚਾਹੋਗੇ ਜੀ?
ਹਾਂ। ਸਾਰੇ ਨਕੋਦਰ ਹਲਕੇ ਨੂੰ ਮੇਰੀ ਅਪੀਲ ਆ ਕਿ ਸਾਡੇ ਕੋਲ ਸਮਾਂ ਆ, ਅਸੀਂ ਸਭ ਨੇ ਮਿਲ ਜੁਲ ਕੇ ਖਾਸ ਕਰਕੇ ਗਰੀਬ ਤਬਕਾ ਜਿਹੜਾ ਹੇਠਲੇ ਲੈਵਲ ਦਾ, ਮਿਡਲ ਕਲਾਸ, ਜਿਨ੍ਹਾਂ ਦੀ ਕਦੀ ਸੁਣਵਾਈ ਕੋਈ ਨਹੀਂ ਹੋਈ ਸੀ, ਉਹਨਾਂ ਦੀ ਇਹ ਸਰਕਾਰ ਆ ਔਰ ਉਹਨਾਂ ਉਹ ਸਾਰੇ ਸਾਡੇ ਨਾਲ ਮਿਲ ਕੇ ਚੱਲਣ ਤਾਂ ਕਿ ਅਸੀਂ ਆਪਣੇ ਸੁਪਨਿਆਂ ਦਾ ਪੰਜਾਬ, ਅਸੀਂ ਆਪਣੇ ਸੁਪਨਿਆਂ ਦੇ ਸ਼ਹਿਰ, ਅਸੀਂ ਆਪਣੇ ਸੁਪਨਿਆਂ ਦੇ ਗਲੀਆਂ, ਸੁਪਨਿਆਂ ਦੇ ਮੁਹੱਲੇ ਤੇ ਸੁਪਨਿਆਂ ਦੇ ਘਰ ਜਿਹੜੇ ਆ ਉਹ ਸਾਰੇ ਬਣਾ ਸਕੀਏ। ਮੈਨੂੰ ਐਂ ਲੱਗਦਾ ਕਿ ਜੇ ਅਸੀਂ ਅਗਲੇ ਸਾਡੇ ਜਿਹੜਾ ਸਮਾਂ ਚੱਲ ਰਿਹਾ, ਜਿਵੇਂ ਚੱਲ ਰਿਹਾ, ਅਸੀਂ ਇਹ ਸੁਪਨੇ ਪੂਰੇ ਕਰਨ ਦੇ ਵਿੱਚ ਕਾਮਯਾਬ ਹੋਵਾਂਗੇ।
ਬਹੁਤ ਬਹੁਤ ਸ਼ੁਭ ਕਾਮਨਾਵਾਂ ਜੀ।
ਧੰਨਵਾਦ।
ਸਾਡੇ ਜੀ ਸਾਡੇ ਨਾਲ ਮੌਜੂਦ ਨੇ ਆਮ ਆਦਮੀ ਪਾਰਟੀ ਤੋਂ ਦਰਸ਼ਨ ਟਾਹਲੀ ਜੀ ਨੇ, ਮਨੀ ਮਹਿੰਦਰੂ ਨੇ, ਯੁਵਾ ਲੀਡਰ ਨੇ, ਨਕੋਦਰ ਸ਼ਹਿਰ ਦੇ ਵਿੱਚ ਯੁਵਾ ਨੇਤਾ ਨੇ। ਸਰ
ਜੈ ਸ਼੍ਰੀ ਰਾਮ ਜੀ, ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਬਹੁਤ ਵਧੀਆ ਰਿਸਪਾਂਸ ਨੂਰਮਹਿਲ 'ਚ ਮਿਲ ਰਿਹਾ ਜੀ। ਬਹੁਤ ਭਰਵਾਂ ਹੁੰਗਾਰਾ ਕਿ ਲੋਕੀ ਬਹੁਤ ਆ ਕੇ ਪਿਆਰ ਕਰ ਰਹੇ ਆ, ਨਾਲ ਜੁੜ ਰਹੇ ਆ ਰੈਲੀ ਦੇ ਤੇ ਵੱਖ-ਵੱਖ ਪਿੰਡਾਂ 'ਚ ਜਾ ਰਹੇ ਆ। ਬਾਰਾਂ ਤੇਰਾਂ ਪਿੰਡਾਂ ਦਾ ਦੌਰਾ, ਬੜੇ ਲੋਕ ਮਤਲਬ ਵਧੀਆ ਆਪਣਾ ਹੰਗਾਰਾ ਭਰ ਰਹੇ ਆ ਕਿ ਅਸੀਂ ਇਹੀ ਉਮੀਦ ਕਰਦੇ ਹਾਂ ਕਿ ਵੱਡੀ ਲੀਡ ਨਾਲ ਟੀਨੂ ਜੀ ਸਾਡੇ ਜਿੱਤਣ ਤੇ ਆਮ ਆਦਮੀ ਪਾਰਟੀ ਦੀ ਝੋਲੀ 'ਚ ਸੀਟ ਪਾਈਏ।
ਮਣੀ ਜੀ, ਨਕੋਦਰ ਨੂੰ ਗੱਲ ਕਰੀਏ ਤੇ ਆਪਾਂ ਨਕੋਦਰ ਹਲਕੇ ਚੋਂ ਕਿੱਦਾਂ ਦਾ ਰਿਸਪੌਂਸ ਮਿਲ ਰਿਹਾ?
ਬਹੁਤ ਵਧੀਆ ਜੀ, ਜਲਦੀ ਟੀਨੂ ਜੀ ਨਕੋਦਰ ਵੀ ਅਸੀਂ ਕੱਢਾਂਗੇ ਰੈਲੀ ਤੇ ਬਹੁਤ ਵਧੀਆ ਨਕੋਦਰ 'ਚ ਵੀ ਉਤਸ਼ਾਹ ਵਾ ਲੋਕਾਂ 'ਚ, ਵਧੀਆ ਲੀਡ ਅਸੀਂ ਨਕੋਦਰ ਤੋਂ ਆਪਣੇ ਹਲਕੇ ਪੂਰੇ ਤੋਂ ਦਵਾਵਾਂਗੇ।
ਵਧੀਆ ਲੀਡਰ ਦੇਣਗੇ। ਦਰਸ਼ਨ ਟਾਹਲੀ ਜੀ ਨਾਲ ਮੌਜੂਦ, ਮੈਂ ਛੋਟੀ ਛੋਟੀ ਗੱਲਬਾਤ ਕਰਾਂਗਾ। ਸਰ, ਨਾਂ ਦੱਸਿਓ ਪਹਿਲੇ ਆਪਣਾ।
ਦੀਪਕ ਜੋਹਰ।
ਜੀ ਸਰ, ਕੀ ਕਹਿਣਾ ਚਾਹੋਗੇ ਅੱਜ?
ਹਾਂਜੀ ਸਰ, ਦੀਪਕ ਜੋਹਰ ਨਾਮ ਹੈ ਜੀ ਮੇਰਾ, ਨੂਰਮਹਿਲ ਤੋਂ। ਔਰ ਬਹੁਤ ਹੀ ਜ਼ਿਆਦਾ ਯੂਥ, ਸੌ ਚੋਂ ਸੱਤਰ ਪਰਸੈਂਟ ਸਾਡੇ ਨਾਲ ਇਸ ਟਾਈਮ ਚੱਲ ਰਿਹਾ ਜੀ। ਔਰ VOTING ਨੂੰ ਹਲੇ ਕਾਫੀ ਦਿਨ ਪਏ ਆ, ਸੌ ਚੋਂ ਇਕਾਨਵੇਂ ਪਰਸੈਂਟ ਤੱਕ ਤੁਹਾਨੂੰ ਯੂਥ ਨਾਲ ਲਿਆ ਕੇ ਦਿਖਾ ਲਾਂਗੇ ਔਰ ਬਹੁਤ ਹੀ ਵਧੀਆ ਲੱਗ ਰਿਹਾ।
ਬਹੁਤ ਬਹੁਤ ਸ਼ੁਕਰੀਆ, ਸ਼ੁਕਰੀਆ ਸਰ, ਸ਼ੁਕਰੀਆ। ਹਾਂਜੀ ਟਾਹਲੀ ਸਾਹਿਬ, ਕੀ ਕਹਿਣਾ ਚਾਹੋਗੇ ਅੱਜ ਇਸ ਰੋਡ ਸ਼ੋਅ ਬਾਰੇ?
ਹਾਂਜੀ, ਇਹ ਰੋਡ ਸ਼ੋਅ ਜਿਹੜਾ ਇਹ ਵਿਰੋਧੀਆਂ ਦੇ ਹੈ ਨਾ ਹਾਰ ਚ ਕਿੱਲ ਕੱਢਦਾ ਪਿਆ। ਅੱਜ ਪਵਨ ਟੀਨੂ ਜੀ, ਭੈਣ ਜੀ ਇੰਦਰਜੀਤ ਕੌਰ ਮਾਨ, ਸਾਡੇ ਜਿੰਨੇ ਨੌਜਵਾਨ ਮੁੰਡੇ ਨੇ ਅੱਜ ਇਹ ਸਾਬਤ ਕਰ ਦਿੱਤਾ ਵੀ ਪਵਨ ਟੀਨੂ ਜੀ ਨਕੋਦਰ ਹਲਕੇ ਤੋਂ ਵੱਡੀ ਲੀਡ ਲੈ ਕੇ ਜਿੱਤਣਗੇ ਜੀ।
ਵੱਡੀ ਲੀਡ ਲੈ ਕੇ ਕਹਿੰਦੇ ਜਿੱਤਣਗੇ। ਹੋਰ ਨਾਲ ਜੁੜ ਰਹੇ ਨੇ। ਹਾਂਜੀ ਸਰ,
ਹਾਂ, ਮੈਂ ਜੀ ਪਰਮਜੀਤ ਜਸਲ, ਪਿੰਡ ਵਿਸ਼ੇਸ਼ਪੁਰ, ਸਰਪੰਚ ਮੌਜੂਦਾ ਤੋਂ। ਅੱਜ ਦਾ ਜੋ ਆਪਣਾ ਇੱਥੇ ਦਾ ਰੋਡ ਸ਼ੋਅ ਹੈ, ਉਹ ਇੱਕ ਇਹ ਗੱਲ ਸਿੱਧ ਕਰਦਾ ਹੈ ਕਿ ਟੀਨੂ ਜੀ ਹੁਣੀ ਬਿਲਕੁਲ।
ਮੈਂ ਯੂਥ ਪ੍ਰਧਾਨ ਹਲਕਾ ਨਕੋਦਰ ਤੋਂ ਅਮਰਪ੍ਰੀਤ ਸਿੰਘ ਹੈ ਜੀ।
ਜੀ ਅੱਜ ਨਕੋ ਨੂਰਮਹਿਲ ਦੇ ਵਿੱਚ ਇੱਕ ਰੋਡ ਸ਼ੋਅ ਕੱਢਿਆ ਜਾ ਰਿਹਾ ਵਾ, ਕਿਸ ਕਿਸ ਤਰ੍ਹਾਂ ਦੇਖਦੇ ਹੋ?
ਬਹੁਤ ਵੱਡਾ ਜੀ ਹੋਰ ਭਰਵਾਂ ਹੰਗਾਰਾ ਇਹਨੂੰ ਮਿਲ ਰਿਹਾ। ਜਿਸ ਹਿਸਾਬ ਨਾਲ ਤੁਸੀਂ ਦੇਖ ਰਹੇ ਸੌ ਦੇ ਪਲੱਸ ਟਰੈਕਟਰ ਆ, ਚਾਰ ਪੰਜ ਸੌ ਬਾਈਕ ਆ, ਚਾਲੀ ਪੰਜਾਹ ਗੱਡੀਆਂ ਵੀ ਹੈਗੀਆਂ ਜੀ। ਆ ਹੁਣ ਅਸੀਂ ਕੋਟ ਬਾਦਲ ਖਾਂ ਪਹੁੰਚੇ ਆ, ਦੇਖੋ ਇੱਥੇ ਵੀ ਛਬੀਲ ਸਬੂਲ ਤੇ ਪਿੰਡ ਦਿਆਂ ਨੇ ਵੀ ਵਧੀਆ ਰਿਸਪੌਂਸ ਦਿੱਤਾ ਜੀ।
ਅੱਛਾ ਜੀ, ਇੱਥੇ ਕਿੱਦਾਂ ਦਾ ਹੁੰਗਾਰਾ ਤੁਹਾਨੂੰ ਮਿਲਿਆ
ਬਹੁਤ ਵਧੀਆ ਜੀ ਹੰਗਾਰਾ। ਇੱਥੋਂ ਅਸੀਂ ਲੀਡ ਹੀ ਲੈ ਕੇ ਨਿਕਲਾਂਗੇ ਅੱਗੇ ਨਕੋਦਰ ਚੋਂ ਵੀ ਤੇ ਨੂਰ ਮਹਿਲ ਚੋਂ ਵੀ।
ਰੋਡ ਸ਼ੋਅ?
ਇਹ ਰੋਡ ਸ਼ੋਅ ਜੀ ਇੱਥੋਂ ਬਾਅਦ ਬਿਲਗੇ ਤੇ ਬਿਲਗੇ ਤੋਂ ਤਲਬਨ, ਤਲਬਨ ਤੋਂ ਬਿਲਗੇ ਜਾ ਰਿਹਾ ਜੀ। ਫਿਰ ਦੁਬਾਰਾ ਨਕੋਦਰ ਆ ਗਏ ਤੇ ਨੂਰਮਹਿਲ ਆ ਗਏ ਤਾਂ ਰੋਡ ਸ਼ੋਅ ਖਤਮ ਹੋਊਗਾ ਜੀ।
ਮਣੀ ਮਹਿੰਦਰ ਜੀ, ਕੀ ਕਹਿਣਾ ਚਾਹੋਗੇ ਹੁਣ ਜਿਹੜਾ ਇੱਥੇ ਵੀ ਰਿਸਪੌਂਸ ਪਿੰਡ ਦੇ ਵਿੱਚ ਬਹੁਤ ਮਿਲਿਆ ਆ?
ਬਹੁਤ ਭਰਵਾਂ ਹੁੰਗਾਰਾ ਮਿਲ ਰਿਹਾ ਜੀ। ਸਾਰੇ ਨੂਰਮਹਿਲ ਵਾਸੀਆਂ ਦਾ ਅਸੀਂ thank you ਕਰਦੇ ਹਾਂ ਕਿ ਥਾਂ ਥਾਂ ਤੇ ਲੋਕਾਂ ਨੇ ਸਪੈਸ਼ਲ ਸਾਡੇ ਲਈ, ਮਤਲਬ ਜਿਹੜੇ ਨਾਲ ਆਏ ਆ, ਛਬੀਲਾਂ, ਲੰਗਰ ਦਾ ਪ੍ਰਬੰਧ ਬਹੁਤ ਵਧੀਆ। ਮਤਲਬ ਯੂਥ ਦਾ ਸਾਨੂੰ ਬਹੁਤ ਜ਼ਿਆਦਾ ਭਰਵਾਂ ਹੁੰਗਾਰਾ ਮਿਲ ਰਿਹਾ ਕਿ ਅਸੀਂ ਗਾਂਹ ਤੋਂ ਵੀ ਅਪੀਲ ਕਰਦੇ ਹਾਂ ਕਿ ਜਿਹਨੇ ਸਾਡੇ ਨਾਲ ਜੁੜਨਾ, ਹੋਰ ਵੱਧ ਚੜ੍ਹ ਕੇ ਅਸੀਂ ਹਿੱਸਾ ਪਾਉਣ ਸਾਡੇ ਨਾਲ, ਆਪਾਂ ਆਮ ਆਦਮੀ ਪਾਰਟੀ ਨੂੰ ਵੱਧ ਤੋਂ ਵੱਧ ਲੀਡ ਨਾਲ ਜਿਤਾਈਏ।
ਨਾ ਜੀ ਤੁਹਾਡਾ?
ਨਿਰਮਲ ਸਿੰਘ ਜੀ।
ਪਵਨ ਟੀਨੂ ਜੀ ਆਏ ਨੇ ਅੱਜ, ਕਿੱਦਾਂ ਦਾ ਹੰਗਾਰਾ ਮਿਲਿਆ?
ਅਸੀਂ ਹੰਗਾਰਾ ਕੀ ਆ, ਅਸੀਂ ਚੱਕ ਦੇਂਗੇ ਕੰਮ ਨੂੰ।
ਚੱਕ ਦੇਣੇ ਕੰਮ ਨੂੰ।
ਹੋਰ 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 ਕੀ ਆ, ਉਹ ਪਹਿਲਾਂ ਤਾਂ ਸਾਰਾ ਕੇ ਗਿਆ, ਉਹ ਹੋਰ।
ਕਿੰਨਾ ਕੁ ਚੱਕ ਦੇਣਾ ਜੀ? ਚੱਕ ਦੇਣੇ ਕੰਮ। ਪਿੱਟ ਗਿਆ। ਇਹ ਟੀਨੂ ਜੀ ਕੀ ਸਵਾਰਨਗੇ, ਕੀ ਲੱਗਦਾ ਤੁਹਾਨੂੰ?
ਜਿੱਤੂਗਾ, ਜਿੱਤੂਗਾ ਕਿੱਦਾਂ ਨਹੀਂ ਹੋਰ।
ਜਿੱਤੂਗਾ ਜੀ। ਕਿਸ ਤਰ੍ਹਾਂ ਜਿੱਤੂਗਾ? ਇੱਕ ਬੜਕ ਮਾਰ ਕੇ ਦਿਖਾ ਦਿਓ।
ਬੜਕ।
ਇੱਥੇ ਰੱਖ। ਇਹਨੇ ਪਿੰਡ ਦੇ ਬਜ਼ੁਰਗ, ਉਮਰ ਕਿੰਨੀ ਜੀ ਤੁਹਾਡੀ?
ਸਾਢੇ ਛਿਆਸੀ ਸਾਲ।
ਸਾਢੇ ਛਿਆਸੀ ਸਾਲ ਦੇ ਬਜ਼ੁਰਗ ਨੇ, ਬੜਕ ਮਾਰਦੇ ਨੇ, ਕਹਿੰਦੇ ਟੀਨੂ ਨੂੰ ਜਿਤਾਉਣਾ ਹੀ ਜਿਤਾਉਣਾ। ਭੈਣ ਜੀ, ਕੀ ਨਾਂ ਤੁਹਾਡਾ?
ਹਾਂਜੀ ਜੀ, ਮੈਂ ਪੰਜ ਸਾਹਿਬ ਦਰਸ਼ਨ ਰਾਣੀ, ਪਿੰਡ ਡੱਲਾ ਤੋਂ। ਅਸੀਂ ਅੱਗੇ ਬੀਬੀ ਜੀ ਦਾ ਸਹਿਯੋਗ ਕੀਤਾ ਸੀਗਾ, ਹੁਣ ਵੀ ਕਰਾਂਗੇ। ਪਵਨ ਟੀਨੂੰ ਬਹੁਤ ਵੱਧ ਤੋਂ ਵੱਧ ਵੋਟਾਂ ਨਾਲ ਜਿਤਾਵਾਂਗੇ। ਕੇਜਰੀਵਾਲ ਜਿੰਦਾਬਾਦ, ਝਾੜੂ ਜਿੰਦਾਬਾਦ, ਬੀਬੀ ਜਿੰਦਾਬਾਦ।
ਕੀ ਨਾਂ ਜੀ ਤੁਹਾਡਾ?
ਹਾਂਜੀ, ਮੇਰਾ ਮੈਂ ਮੌਜੂਦਾ ਸਰਪੰਚ ਆ ਮਨਦੀਪ ਕੌਰ।
ਕਿਹੜਾ ਪਿੰਡ ਹੈ ਜੀ?
ਆਪਣਾ ਪਿੰਡ ਡੱਲਾ ਆ। ਹਾਂਜੀ, ਡੱਲੇ ਤੋਂ।
ਜੀ, ਡੱਲਾ।
ਹਾਂਜੀ, ਮੈਂ ਸਰਪੰਚ।
ਅੱਜ ਪਵਨ ਟੀਨੂ ਜੀ ਆਏ ਆ, ਰੋਡ ਸ਼ੋਅ ਕੱਢਿਆ, ਕਿਸ ਤਰ੍ਹਾਂ ਵੇਖਦੇ ਹੋ?
ਹਾਂਜੀ, ਅਸੀਂ ਇਹਨਾਂ ਨੂੰ ਜਿਤਾਵਾਂਗੇ ਵੱਧ ਤੋਂ ਵੱਧ ਵੋਟਾਂ ਪਾ ਕੇ। ਜਿੱਦਾਂ ਅੱਗੇ ਬੀਬੀ ਜੀ ਦਾ ਸਾਥ ਦਿੱਤਾ ਆ, ਹੁਣ ਇਹਨਾਂ ਦਾ ਵੀ ਦੇਵਾਂਗੇ।
ਬਿਲਕੁਲ ਜਿਤਾਵਾਂਗੇ ਜੀ?
ਬਿਲਕੁਲ ਜੀ, ਬਿਲਕੁਲ।
ਸੌ ਪਰਸੈਂਟ ਸਾਰੇ।
ਆਮ ਆਦਮੀ ਪਾਰਟੀ ਜਿੰਦਾਬਾਦ, ਆਮ ਆਦਮੀ ਪਾਰਟੀ।
ਆਓ ਸਰ, ਸਤਿ ਸ੍ਰੀ ਅਕਾਲ ਸਰ।
ਸਤਿ ਸ੍ਰੀ ਅਕਾਲ ਜੀ।
ਕੀ ਨਾਂ ਜੀ ਤੁਹਾਡਾ?
ਕਮਲਜੀਤ ਸਿੰਘ ਜੀ।
ਕਮਲਜੀਤ ਸਿੰਘ ਜੀ, ਕਿਹੜਾ ਪਿੰਡ ਆ ਜੀ?
ਆਪਣਾ ਪਿੰਡ ਡੱਲਾ ਜੀ।
ਡੱਲਾ ਜੀ। ਡੱਲਾ ਦੇ ਵਿੱਚ ਇੱਕ ਕਿੱਦਾਂ ਦਾ ਹੰਗਾਰਾ ਮਿਲਿਆ ਪਵਨ?
ਹੰਗਾਰਾ ਬਹੁਤ ਵਧੀਆ ਜੀ।
ਬਹੁਤ ਵਧੀਆ ਮਿਲਿਆ। ਇੱਥੇ ਤਾਂ ਛਿਆਸੀ ਸਾਲਾਂ ਦੇ ਬ- ਬ- ਬਜ਼ੁਰਗ ਮਾਰਦੇ ਬੜਕਾਂ ਜੀ।
ਉਹ ਫਿਰ ਪਤਾ ਨਹੀਂ ਉਹਨਾਂ ਨੂੰ ਮਾਣ ਆ ਪਾਰਟੀ ਦੇ।
ਯੁਵਾ ਲੀਡਰ ਸਾਡੇ ਨਾਲ ਮੌਜੂਦ ਆ, ਮਨੀ ਮਹਿੰਦਰੂ ਜੀ ਸੱਜਣ ਸਾਡੇ ਨਾਲ ਮੌਜੂਦ ਆ। ਬਹੁਤ ਸਾਰੇ ਪਿੰਡਾਂ ਦੇ ਪੰਚ ਸਰਪੰਚ ਪਵਨ ਟੀਨੂ ਜੀ ਦੇ ਨਾਲ ਮੌਜੂਦ ਨੇ। ਇਹ ਰੋਡ ਸ਼ੋਅ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਜਿਹੜਾ ਨੂਰਮਹਿਲ ਤੋਂ ਚੱਲ ਕੇ ਅਲੱਗ-ਅਲੱਗ ਪਿੰਡਾਂ ਤੋਂ ਹੁੰਦਾ ਹੋਇਆ ਵਾਪਸ ਨੂਰਮਹਿਲ ਪਹੁੰਚੇਗਾ। ਕੈਮਰਾ ਪਰਸਨ ਸੁਮਿਤ ਢਿੰਗੜਾ ਦੇ ਨਾਲ ਸੁਸ਼ੀਲ ਢਿੰਗੜਾ, Ekta Lehar ਨਿਊਜ਼, ਨਕੋਦਰ।